ਬਿਪਰ ਬਣਾ ਤੇਸੀ 86 ਕਿਸਮ ਦੇ ਨਰਕ ਨੇ 86 ਬਿਪਰ ਦੇ ਮੁਤਾਬਕ ਕਿੰਨੇ ਕਿਸਮ ਦੇ ਨਰਕ ਆ ਜੀ 86 ਤੇ ਸਭ ਤੋਂ ਖਤਰਨਾਕ ਨਰਕ ਪਤਾ ਕਿਹੜਾ ਹੈ ਪੂ ਨਰਕ ਇਹ ਮੈਂ ਕੋੜੋ ਨਹੀਂ ਕਹ ਰਿਆ ਮੰਦਰ ਦੇ ਪੰਡਤ ਨੂੰ ਪੁੱਛ ਲਿਆ ਤੁਹਾਡੇ ਸ਼ਹਿਰ ਚ ਕਈ ਮੰਦਰ ਹੋਣੇ ਨੇ ਪੂ ਪੂ ਨਰਕ ਸਭ ਤੋਂ ਖਤਰਨਾਕ ਹੈ ਉਹਨਾਂ ਦੇ ਮੁਤਾਬਕ ਹੈ ਤੇ ਪੂ ਨਰਕ ਤੋਂ ਬਚਾਉਣ ਲਈ ਕੀ ਚਾਹੀਦਾ ਫਿਰ ਪੁੱਤਰ ਪੂ ਤੱਪੇ ਤੋਂ ਪੂਨਰ ਕਿਤੇ ਪੁੱਤਰ ਚਾਹੀਦਾ ਜਨ ਕਿ ਤੁਹਾਡੇ ਕਰ ਪੁੱਤਰ ਹੋਣਾ ਬੜਾ ਜ਼ਰੂਰੀ ਹੈ ਨਹੀਂ ਤੇ ਤੁਹਾਨੂੰ ਨਰਕਾਂ ਤੋਂ ਕੋਈ ਨਹੀਂ ਬਚਾ ਸਕਦਾ ਇਸ ਕਰਕੇ ਹਰ ਬੰਦੇ ਨੇ ਤਰਲਾ ਲਿਆ ਪੁੱਤ ਦੇਈ ਰੱਬਾ ਪੁੱਤ ਦੇਈ ਰੱਬਾ ਪੁੱਤ ਦੇਈ ਰੱਬਾ ਜਿਹਦੇ ਕਰ ਤਿੰਨ ਧੀਆਂ ਸੀ ਨਾ ਉਹ ਵੀ ਤਰਲੇ ਮਾਰਦਾ ਰਿਹਾ ਵੀ ਪੁੱਤਰਾ ਰੱਬਾ ਪੁੱਤ ਦੇ ਦੇ ਮੈਨੂੰ ਕਿਉਂਕਿ ਕਿਸੇ ਨੇ ਇਹ ਕਿਹਾ ਹੀ ਨਹੀਂ ਵੀ ਧੀ ਨਰਕ ਤੋਂ ਬਚਾਉਂਦੀ ਹੈ ਪਰ ਇਹ ਨਾ ਕਿਸੇ ਬਿੱਪਰ ਨੇ ਦੱਸਿਆ ਕਿ ਪੁੱਤਰ ਤੁਹਾਡੇ ਜਿਉਂਦੇ ਵੀ ਨਰਕਾਂ ਦਾ ਕਾਰਨ ਬਣ ਸਕਦੇ ਆ ਇਹ ਕਿਸੇ ਬਿਪਰ ਨੇ ਨਾ ਦੱਸਿਆ ਕਿਸੇ ਗ੍ਰੰਥੀ ਨੇ ਨਾ ਦੱਸਿਆ ਕਿਸੇ ਪ੍ਰਚਾਰਕ ਨੇ ਨਾ ਦੱਸਿਆ ਕਿਸੇ ਜਥੇਦਾਰ ਨੇ ਨਾ ਦੱਸਿਆ ਕਿ ਪੁੱਤਰ ਵੀ ਤੁਹਾਡੇ ਜਿਉਂਦੇ ਨਰਕਾਂ ਦਾ ਕਾਰਨ ਬਣ ਸਕਦੇ ਆ ਤੇ ਕਿੰਨੇ ਲੋਕਾਂ ਦੇ ਜਿਉਂਦੇ ਪੁੱਤਰ ਨਰਕਾਂ ਦਾ ਕਾਰਨ ਗੱਜ ਕੇ ਬੋਲੋ ਜੀ ਬਣੇ ਹੋਏ ਨੇ ਜਿਉਂਦਿਆਂ ਜਾਇਦਾਦਾਂ ਬਦਲੇ ਆਪਣੇ ਵੱਡ-ਵਡੇਰਿਆਂ ਦੇ ਗਾਟੇ ਲਾ ਕੇ ਪਰ੍ਹਾਂ ਮਾਰੇ ਪਰ ਉਹਨੇ ਕਿਹਾ ਪੁੱਤਰ ਚਾਹੀਦਾ ਕਿਉਂ ਚਾਹੀਦਾ ਕਿਉਂਕਿ ਪੂ ਨਰਗ ਤੋ ਪੁੱਤਰ ਬਚਾਏਗਾ ਉਹ ਉਹਦੇ ਪਿੱਛੇ ਵੀ ਸੋਚ ਬੜੀ ਕਮਾਲ ਦੀ ਸੀ ਉਹਦੀ ਉਹ ਪਤਾ ਕਿਉਂ ਕਹਿੰਦੇ ਵੱਡੇ ਨੇ ਚੜ੍ਹਾਈ ਕਰ ਜਾਣਾ ਵੱਡ ਵੱਡੇ ਰੇ ਚੜ੍ਹਾਈ ਕਰ ਜਾਣਾ ਪੁੱਤਰ ਨੂੰ ਫਿਰ ਕਿਹਾ ਜਾਏਗਾ ਕਿ ਤੇਰਾ ਬਾਪੂ ਤੇ ਉਰਲੇ ਬਨੇ ਬੈਠਾ ਨਦੀ ਦੇ ਕੰਢੇ ਤੇ ਤੂੰ ਸਾਡੀ ਪੂਜਾਕਾਰ ਸਾਡੀ ਸੇਵਾਕਾਰ ਸਾਡਾ ਦਾਨਪੁੰਨਕਾਰ ਸਾਡੇ ਅੱਗੇ ਰੱਖ ਤਾਂ ਕਿ ਤੇਰੇ ਪਾਪਾ ਜੀ ਨੂੰ ਸਵਰਗ ਦੀ ਟਿਕਟ ਮਿਲ ਜੂ ਅੱਛਾ ਕਮਾਲ ਦੀ ਗੱਲ ਵੇਖੋ ਤੁਸੀਂ ਸੇਵਾ ਸਾਡੀ ਕਰ ਤੇ ਨਰਕ ਤੋਂ ਬਚੂਗਾ ਇਹਦਾ ਮਤਲਬ ਤੁਸੀਂ ਰੱਬ ਦੇ ਏਜੰਟ ਜੇ ਤੁਸੀਂ ਪਰਮੇਸ਼ਰ ਸਵਾਲ ਕੌਣ ਕਰੇਗਾ ਇਹ ਗੁਰੂ ਨਾਨਕ ਸਾਹਿਬ ਦੇ ਘਰ ਨੇ ਸਵਾਲ ਕੀਤੇ ਅਗਲੇ ਜੰਗਾ ਕਰਨ ਆ ਗਏ ਇਹ ਸਵਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੇ ਸਵਾਲ ਗੁਰੂ ਨਾਨਕ ਸਾਹਿਬ ਦੇ ਘਰ ਨੇ ਕੀਤੇ ਸਵਾਲ ਭਗਤ ਨਾਮਦੇਵ ਜੀ ਨੇ ਕੀਤੇ ਇਹ ਸਵਾਲ ਭਗਤ ਕਬੀਰ ਜੀ ਨੇ ਕੀਤੇ ਅਗਲੇ ਹਾਥੀ ਅੱਗੇ ਬਨ ਕੇ ਸੁੱਟਿਆ ਗਿਆ ਤੇ ਕੀਤੇ ਆਮ ਲੋਕਾਂ ਦੇ ਹੱਕ ਵਾਸਤੇ ਪਰ ਅਸੀਂ ਫੇਰ ਵੀ ਸਮਝਣ ਨੂੰ ਤਿਆਰ ਨਹੀਂ ਆਓ ਇਸ ਪਖੰਡਵਾੜ ਦੇ ਜਾਲੇ ਨੂੰ ਲਾ ਕੇ ਪਰਾਂ ਸੁੱਟੋ ਜੇ ਪਾਰਸ਼ਾ ਦੇ ਸੱਚੀ ਗੁਰਪ੍ਰਬੰਦਰੋਂ ਮਨਾ ਰਹੇ ਜੇ ਜਿਉਂਦੇ ਮਾਪੇ ਬਾਪ ਦੀ ਰਿਸਪੈਕਟ ਕਰੋ ਜਦੋਂ ਬਾਜ਼ਾਰ ਕੱਪੜੇ ਬਣਾਉਣ ਜਾਂਦੇ ਹੋ ਵੱਡਿਆਂ ਦੇ ਪਹਿਲਾਂ ਕੱਪੜੇ ਖਰੀਦੋ ਮਾਂ ਨੂੰ ਆਪਣੇ ਹੱਥੀ ਸ਼ਾਵਲ ਲੈ ਕੇ ਦਿਓ ਬਾਪੂ ਨੂੰ ਆਪਣੇ ਹੱਥੀ ਲੋਈ ਲੈ ਕੇ ਦਿਓ ਬਾਪੂ ਨੂੰ ਆਪਣੇ ਹੱਥੀ ਬਾਸਕਟ ਬਣਾ ਕੇ ਦਿਓ ਆਪਣੇ ਹੱਥੀ ਜੁੱਤੀ ਆਪ ਲੈ ਕੇ ਦਿਓ ਮਰਨ ਤੋਂ ਬਾਅਦ ਨਾ ਪੰਡਾ ਬਣ ਬਣ ਕੇ ਗੁਰਦੁਆਰੇ ਰੱਖੋ ਵੀ ਇਹ ਸਾਡੇ ਪਾਪਾ ਜੀ ਇਸ ਬਿਸਤਰੀ ਤੇ ਸੌਣਾ ਕਰਨਗੇ ਜਿਉਂਦੇ ਜੀ ਵਧੀਆ ਚਾਦਰ ਹੋਵੇ ਵਧੀਆ ਸਹਰਾਣਾ ਹੋਵੇ ਵਧੀਆ ਉਹਨਾਂ ਦੀ ਜੁੱਤੀ ਹੋਵੇ ਵਧੀਆ ਟਾਵਲ ਹੋਵੇ ਉਹਨਾਂ ਦਾ ਜਿਉਂਦੇ ਜੀ ਜਦੋਂ ਨੋ ਪੁੱਤ ਬਾਜ਼ਾਰੋਂ ਸ਼ੌਪਿੰਗ ਕਰਨ ਜਾਂਦੇ ਆ ਉਦੋਂ ਧਿਆਨ ਰੱਖਣਾ ਕਿ ਮੇਰੀ ਸੱਸ ਨੇ ਸ਼ਾਲ ਕਿਹੜਾ ਲਿਆ ਮੇਰੇ ਪਾਪਾ ਜੀ ਦੀ ਜੁੱਤੀ ਕਿਦਾਂ ਦੀ ਹੈ ਅਬ ਮਗਰੋਂ ਪੰਡਾ ਬੰਨ ਕੇ ਰੱਖਣ ਨਾਲ ਇਹ ਕਿਹਨੂੰ ਦੇਣਾ ਹੈ ਉਦਾਂ ਗੁਰਦੁਆਰੇ ਤੁਸੀਂ ਪੰਜ ਪੱਖੇ ਚੜਾ ਦੋ 10 ਗੱਦੇ ਲੈ ਬਿਓ ਉਹ ਤੁਹਾਡੀ ਆਪਣੀ ਮਰਜ਼ੀ ਹੈ ਪਰ ਇਹ ਸੋਚ ਕੇ ਨਹੀਂ ਕਰਨਾ ਵੀ ਮੈਂ ਇਹ ਬਿਸਤਰਾ ਚੜਾਉਂਗਾ ਤੇ ਇਹ ਤੇ ਸਾਡੇ ਪੜਦਾਦਿਆਂ ਨੇ ਜਾ ਕੇ ਸੌਣੇ ਨਾ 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 ਇਹ ਭੁਲਿਖਾ ਦਿਮਾਗ ਚੋਂ ਉੱਚੀ ਬੋਲੋ ਜੀ ਕੱਢ ਦਿਓ ਕੱਢਿਓ ਜਿਉਂਦੇ ਜੀ ਹਰ ਸਿਆਜ ਜਦੋਂ ਆਰੰਭ ਹੁੰਦਾ ਹੈ ਜਦੋਂ ਸਰਦੀਆਂ ਆਰੰਭ ਹੁੰਦੀਆਂ ਇਹ ਚੈੱਕ ਕਰੋ ਕਿ ਉਹ ਮਾਂ ਹੈ ਜਿਹੜੀ ਆਪ ਗਿੱਲਿਆਂ ਥਾਵਾਂ ਤੇ ਪੈ ਪੈ ਕੇ ਸਾਨੂੰ ਸੁੱਕਿਆਂ ਥਾਵਾਂ ਤੇ ਪਾਉਂਦੀ ਰਹੀ ਹੈ ਇਹ ਉਹ ਬਾਪੂ ਹੈ ਜਿਹੜਾ ਆਪਣੀ ਜੁੱਤੀ ਨਹੀਂ ਸੀ ਲੈਂਦਾ ਕਹਿੰਦਾ ਸੀ ਪੁੱਤ ਨੂੰ ਨਵੀਂ ਜੁੱਤੀ ਲੈ ਦਿਆਂ ਕਿਤੇ ਬਾਪੂ ਦੀ ਜੁੱਤੀ ਦਾ ਥੱਲਾ ਤੇ ਨਹੀਂ ਟੁੱਟਾ ਇਹ ਵੇਖਿਆ ਕਰੋ ਭੱਜੇ ਫਿਰਦਿਆਂ ਪਖੰਡੀਆਂ ਦੇ ਮਾਰ ਕੋ ਕਿਸੇ ਮਗਰ ਭੱਜਾ ਫਰਦਾ ਘਰ ਸੰਭ ਲਓ ਗੁੱਸਾ ਨਾ ਕਰਿਓ ਮੈਂ ਪਹਿਲਾਂ ਮਾਫੀ ਮੰਗ ਲਵਾਂ ਆਪਣੇ ਪਰਿਵਾਰਾਂ ਵੱਲ ਧਿਆਨ ਦਿਓ ਆਪਣੇ ਬੱਚਿਆਂ ਵੱਲ ਧਿਆਨ ਦਿਓ ਸਤਿਗੁਰ ਨੇ ਆਖਿਆ ਪਖੰਡੀਆਂ ਮਗਰ ਨਾ ਭਜੋ ਤੁਹਾਡਾ ਘਰੇ ਰੱਬ ਹੈ ਜਿਹਨੂੰ ਆਪਣੇ ਘਰ ਚੋਂ ਮਾਂ ਚੋਂ ਰੱਬ ਨਹੀਂ ਦੱਸਿਆ ਪਿਓ ਚੋਂ ਰੱਬ ਨਹੀਂ ਦੱਸਿਆ ਉਹਨੂੰ ਰੱਬ ਬਾਹਰ ਦੱਸਣਾ ਵੀ ਕਿਤੇ ਨਹੀਂ ਕਿਤਨ ਦੱਸਣਾ ਜਿੱਥੇ ਮਰਜੀ ਪਜਾ ਫਰੇ ਬੇਫਰਵਾਹ ਤੇ ਸੀ ਉਹਨੇ ਪੱਥਰ ਨੂੰ ਤੇ ਰੱਬ ਕਹਿਤਾ ਮਾਂ ਨੂੰ ਰੱਬ ਨਹੀਂ ਕਿਹਾ ਧੀ ਨੂੰ ਰੱਬ ਨਹੀਂ ਕਿਹਾ ਭੈਣ ਨੂੰ ਰੱਬ ਨਹੀਂ ਕਿਹਾ ਇੱਥੇ ਜਿਉਂਦੇ ਜੀ ਧੀਆਂ ਅਗਲਾ ਕੇ ਸਾਡੀਆਂ ਜਾਰੀਆਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਐਡੀ ਪਿਆਰੀ ਫਿਲਾਸਫੀ ਐਡੀ ਪਿਆਰੇ ਵਿਚਾਰ ਧਾਰਾ ਜਦਨ ਅਸੀਂ ਘਰਾਂ ਚ ਬਜ਼ੁਰਗਾਂ ਦੀ ਰਿਸਪੈਕਟ ਕਰ ਲੱਗ ਪਏ ਸਾਡੇ ਘਰ ਸਵਰਗ ਬਣ ਜਾਣੇ ਆ ਪਿਆਰਿਓ ਕਿਸੇ ਦਾ ਮਰਨੂ ਜੀ ਨਹੀਂ ਕਰਨਾ ਨਾ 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 ਹਰ ਇੱਕ ਨੇ ਕਹਿਣਾ ਰੱਬਾ ਇਦਾਂ ਦੀਆਂ ਸੀਸਾਂ ਲਓ ਆਪਣੇ ਬਜ਼ੁਰਗਾਂ ਦੀਆਂ ਕਿ ਤੁਹਾਡੇ ਬਜ਼ੁਰਗ ਮੂੰਹੋਂ ਕਹਿ ਉਠਣ ਐਹੋ ਜੀ ਔਲਾਦ ਰੱਬ ਸਭ ਨੂੰ ਦੇਈ ਐਹੋ ਜੇ ਬੱਚੇ ਰੱਬਾ ਇਹ ਨਾ ਹੋਵੇ ਤੁਹਾਡੇ ਸਤਾਏ ਹੋਏ ਤੁਹਾਡੇ ਬਜ਼ੁਰਗ ਇਹ ਕਹਿਣ ਇਹੋ ਜੀ ਗੰਦੀ ਔਲਾਦ ਕਿਸੇ ਦੇ ਘਰ ਪੈਦਾ ਨਾ ਹੋਵੇ ਇਹੋ ਜਾਂ ਕਰਦਾਰ ਬਣਾਇਓ ਕਿ ਤੁਹਾਡੇ ਬਜ਼ੁਰਗ ਸਿਰੇ ਉੱਠ ਕੇ ਰਾਤ ਨੂੰ ਸੌਣ ਲੱਗਿਆ ਇਹ ਪ੍ਰੇਰ ਕਰਨ ਅਰਦਾਸ ਕਰਨ ਇਹੋ ਜੀਆਂ ਨੋਹਾਂ ਇਹੋ ਜੀਆਂ ਧੀਆਂ ਇਹੋ ਜੇ ਪੁੱਤ ਰੱਬ ਜੀ ਸਾਰਿਆਂ ਨੂੰ ਦੇ